ਓਏ ਉਹ ਜਾਓ ਚਾਬੀ ਫੜ ਕੇ ਲਿਆ ਦਿਓ ਮੈਨੂੰ। ਆਓ ਉਥੋਂ।
ਸੰਤੋਖ ਸਦਾ ਤ੍ਰਿਪਤੀ ਵਨਾ ਪੈਨ ਨਾ ਰਖ ਪਤ ਪਰਮੇਸ਼ਰ ਫਿਰ ਨਾਂਗੇ।
ਗਾਉਂ ਕੌਣ ਦਾ?
ਓਏ ਹੇਅਰ ਸਟਾਈਲ ਵਿਖਾ ਦੇ, ਵੇਲਾ ਤੇਰਾ ਕੰਮ ਕਰਦਾ ਈ। ਕੋਈ ਗੱਲ ਨਹੀਂ, ਉਹਦੀ ਛੱਡ ਦੋ।
ਲਓ ਜੀ, ਰਸਗੁੱਲਿਆਂ ਦਾ ਰਸਗੁੱਲਿਆਂ ਦਾ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਸ਼ੰਮੀ ਭਾਜੀ ਡਏ ਨੇ ਛਕਣ। ਮਹਾਰਾਜ ਇੱਥੇ ਲੱਗੇ ਜੇ ਫਿੱਟ ਕਰਨ। ਆਹ ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਆਸ ਕਰਦੇ ਹਾਂ ਸਭ ਠੀਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਚੋਲਾ ਸਾਹਿਬ ਦੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਚੱਲਣ ਡਈਆਂ, ਉਹ ਚੋਲਾ ਸਾਹਿਬ ਦੇ ਮੇਲੇ ਦੀਆਂ ਚੱਲਣ ਡਈਆਂ ਨੇ ਤਿਆਰੀਆਂ ਤੇ ਗੁਰਦੁਆਰਾ ਸਾਹਿਬ ਧਰਾਏ ਨੇ ਅਖੰਡ ਪਾਠ ਸਾਹਿਬ ਤੇ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਆਜੋ ਨਾਲ ਹੀ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਂਦੇ, ਨਾਲ ਆ ਕਰਦੇ ਹਾਂ। ਆਜੋ ਚੱਲਦੇ ਹਾਂ ਫਿਰ, ਨਾਲ ਨਾਲ ਥੇਹ ਤੇ ਵੀ ਜਾਣਾ, ਉੱਥੇ ਵੀ ਸੰਗਤ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਜੋ। ਹਨੇਰਾ ਹੋ ਗਿਆ ਜੀ ਪੂਰਾ। ਓਏ ਉਹ ਜਾਓ ਚਾਬੀ ਫੜ ਕੇ ਲਿਆ ਦਿਓ ਮੈਨੂੰ। ਆਓ ਉਥੋਂ।
ਆਹ ਉਹਨਾਂ ਦੀ ਆਹ ਮੋਟਰਸਾਈਕਲ ਉਹਨਾਂ ਦਾ।
ਹੈਂ? ਕਿਹਦਾ ਵਾ?
ਕੈਪਟਨ ਸਾਹਿਬ ਦਾ।
ਗੁਰਨਾਮ ਸਿੰਘ।
ਲੋੜੇ
ਵਲੌਗ ਬਣ ਲਿਆ।
ਨਹੀਂ ਆ ਲੰਗਰ ਛੱਡ ਗਿਆ।
ਕੈਪਟਨ ਸਾਹਿਬ, ਕੀ ਹਾਲ ਹੈ?
ਠੀਕ ਠਾਕ, ਵਧੀਆ।
ਕੈਮ ਹੋ? ਤੋ ਦੇ ਚਾਬੀ ਲਾ ਦੇ ਯਾਰ, ਮੈਂ ਉਹਨੂੰ ਲਿਆਉਣਾ ਲਵ ਨੂੰ ਭਾਲ ਕੇ। ਹੋਰ ਸਰ?
ਬਸ ਠੀਕ।
ਕਾਇਮ ਜੇ? ਚਲੋ ਆ ਲਓ ਫਿਰ ਮੈਂ ਲਵ ਨੂੰ ਲੈ ਆਵਾਂ। ਹੋਰ ਕਾਇਮ?
ਮੈਂ ਨਾ ਬਹੁਤ ਵਧੀਆ।
ਪ੍ਰੋਗਰਾਮ ਮੰਨ ਗਏ ਮੰਨ ਗਏ।
ਹੈ? ਅਜੇ।
ਸੰਤੋਖ ਸਦਾ ਤ੍ਰਿਪਤੀ ਵਨਾ ਪੈਨ ਨਾ ਰਖ ਪਤ ਪਰਮੇਸ਼ਰ ਫਿਰ ਨਾਂਗੇ ਨਹੀਂ ਥੀਵਨਾ। ਭੋਗ ਨਾ ਮਨ ਮਦੇ ਹਰ ਰਸ ਸੰਤ ਸੰਗਤ ਮੈਂ ਲੇਵਨਾ।
ਕੀ ਹਾਲ ਏ?
ਬੇਨਤਾ ਕੇ ਬਿਨ ਸੋਈ ਆਨੀ ਮਨ ਹਰ ਭਗਤੀ ਸੰਗ ਸੀਵਨਾ। ਮਾਤਿਆ ਹਰ ਰਸ ਮਹਿ ਰਾਤੇ ਤਿਸ ਬਹੁੜ ਨਾ ਕਬਹੂ ਅਖੀਵਨਾ। ਮਿਲੇ ਤੇ ਸਰਬ ਨਿਧਾਨਾ ਪ੍ਰਭ ਕਿਰਪਾਲ ਜਿਸ ਜੀਵਨਾ। ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਇ ਪੀਵਨਾ। ਮਾਰੂ ਮਹਲਾ ਪੰਜਵਾਂ ਘਰ ਅਠਵਾਂ ਅਮੰਜਲੀਆਂ ਕਿਉ ਕਾਰ ਸਤਿਗੁਰ ਪ੍ਰਸਾਦ। ਜਿਸ ਗ੍ਰਹਿ ਥੋ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਗ੍ਰਹਿ ਪਰਮੰਤਾ।
ਤਾਂ ਲੈ ਕੇ ਤਾਂ ਲੈ ਕੇ।
ਤੂੰ ਬਵਸਥਾ ਜੋ ਬਿਮੁਕਤਾ ਸਹੀ ਚੋਲਾ ਭਲੀਆ। ਗ੍ਰਹਿ ਰਾਜ ਮੈਂ ਨਰਕ ਉਦਾਸ ਫਰੇਦਾ, ਬਹੁ ਬਿਧ ਵੇਦ ਪਾਠ ਸਭ ਸੋਧਾ, ਦੇਹੀ ਮੈਂ ਜੋ ਰਹਿ ਅਲਿਪਤਾ, ਤਿਸ ਜਨ ਕੀ ਪੂਰਨ ਘਾਲੀਆ। ਜਾਗਤ ਸੂਤਾ ਭਰਮ ਵਿਗੂਤਾ, ਬਿਨ ਗੁਰ ਮੁਕਤ ਨਾ ਹੋਈਆ ਮੀਤਾ। ਸਾਧੂ ਸੰਗ ਟੁੱਟੈ ਹਉ ਬੰਧਨ, ਏਕੋ ਏਕ ਨਿਹਾਲੀਆ। ਕਰਮ ਕਰੈ ਤਾਂ ਬੰਦਾ, ਨਾ ਕਰੈ ਤਾਂ ਨਿੰਦਾ, ਮੋਹ ਮਗਨ ਮਨ ਵਿਆਪਿਆ ਚਿੰਦਾ। ਗੁਰ ਪ੍ਰਸਾਦ ਸੁਖ ਦੁਖ ਸਮ ਜਾਣੈ, ਘਟ ਘਟ ਰਾਮ ਹਰਿਆਲੀਆ। ਸੰਸਾਰਾ ਮੈਂ ਕੈਸਾ ਵਿਆਪੈ, ਅਕਥ ਸਦਾ ਗੋਚਰ ਨਹੀਂ ਜਾਪੈ। ਜਿਸੈ ਬੁਝਾਏ ਸੋਈ ਬੂਝੈ, ਉਹ ਬਾਲਕ ਵਾਚੀ ਪਾਲੀਆ।
ਕਿੱਦਾਂ ਹਰ ਇੱਧਰ ਨੂੰ ਕਰ ਮੂੰਹ, ਐ ਨੂੰ ਐ ਨੂੰ ਕਰ, ਐ ਨੂੰ ਕਿੱਦਾਂ, ਐ ਐ ਕਰ।
ਛੂਟ ਬਹਿ ਤੋ ਛੂਟੈ ਨਾਹੀ, ਜੋ ਸੰਚੈ।
ਇੱਕ ਗੁਰਦੁਆਰਾ ਸਾਹਿਬ ਦਾ ਇੱਕ ਅਖੰਡ ਪਾਠ ਸਾਹਿਬ ਦਾ ਤੇ ਅੱਜ ਪੈ ਗਿਆ ਜੇ ਭੋਗ ਤੇ ਦੂਜਾ ਹੋ ਗਿਆ ਜੇ ਆਰੰਭ। ਤੇ ਤਿੰਨ ਤੇ ਚਾਰ ਨੂੰ ਭੋਗ ਪੈਣੇ ਆ, ਨਾਲੇ ਚਾਰ ਨੂੰ ਸੰਗ ਆਉਣਾ। ਤੇ ਆ ਜਾਓ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ, ਤੁਹਾਨੂੰ ਵੀ ਕਰਾਉਂਦੇ ਆ ਨਾਲੇ ਦਰਸ਼ਨ, ਸੰਗਤਾਂ ਲੰਗਰ ਛਕਦੀਆਂ। ਆ ਜਾਓ।
ਅਠਾਰਾਂ ਫੁੱਟੀ ਟਰਾਲੀ ਮੰਗੀ ਯਾਰ ਕੰਮ।
ਕਿੰਨੇ
ਮੈਂ ਅਠਾਰਾਂ ਫੁੱਟੀ, ਪੰਦਰਾਂ ਫੁੱਟ ਦੀ ਸੱਤ ਲੱਗੀ।
ਕਾਹਦੀ ਛੱਤ? ਅਨੰਦਪੁਰ ਸਾਹਿਬ ਜਾਣਾ?
ਹਾਂ, ਸਾਹਿਬ ਜਾਣਾ।
ਜਾਂ ਜਾਣਾ ਕਦੋਂ?
ਬੱਚੇ ਨਿਆਣੇ ਜਾਣਗੇ, ਨਿਆਣੇ ਜਾਂਦੇ ਆ।
ਮਿਥਿਆ ਸ਼ਰਮਾ ਪਾਣੀ ਪਾਸ, ਮਿਥਿਆ ਹਰਖ ਪਰ ਕਰੋ ਤੂਲ, ਮਿਥਿਆ ਨੇਤਰ ਤੇਰ ਪਾਸ ਕਲਿਆਣ ਕਾਜ, ਮਿਥਿਆ ਰਸਨਾ ਭੋਜਨ ਆਨ ਸਵਾਦ, ਮਿਥਿਆ ਚਰਨ ਪਰ ਪਕਾਰ ਕੋ ਧਾਵੈ, ਮਿਥਿਆ ਮਾਨ ਕਾ ਲੋਭ ਲਭਾਵੈ। ਮਿਥਿਆ ਤਨ ਪਰ ਪਸਾਰਾ, ਮਿਥਿਆ ਬਾਗ ਲੇਤ ਵਿਕਾਰਾ, ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇ ਨਾਨਕ ਹਰ ਹਰ ਨਾਮ ਲਈ। ਬਿਰਥੀ ਸਾਕਤ ਕੀ ਆਰਜਾ, ਸਾਜ ਬਿਨਾ ਕਾਇ ਹੋਤ ਸੂਚਾ, ਬਿਰਥਾ ਨਾਮ ਬਿਨਾ ਤਨ ਅੰਗ, ਮੋਕਾ ਹੋਤਾ ਕਾ ਦੁਰਗੰਧ। ਬਿਨ ਸਿਮਰਨ ਤਨ ਰਹਿਣ ਬਿਰਥਾ ਬਿਆਏ, ਮੇਘ ਬਿਨਾ ਜੋ ਖੇਤੀ ਜਾਏ। ਗੋਬਿੰਦ ਭਜਨ ਬਿਰਥੀ ਸਭ ਕਾਮ, ਜੋ ਤੁਰ ਕਰਤੇ ਆਖ ਜਾਮ। ਧੰਨ ਧੰਨ ਤੇ ਜਨ ਜਿਨ ਕਰ ਬਚਿਓ ਆਪਣਾ, ਹਉ ਨਾਨਕ ਤਾਂ ਬਲ ਬਲਿਰਾਮ।
ਕਮਾਵਤ ਮਨ ਪ੍ਰੀਤ ਮੁਖੋਂ ਹਰ ਲਾਵਤ। ਜਗਨਹਾਰ ਪ੍ਰਭੂ ਪਰਵੇਨ, ਮਾਰ ਨਾ ਕਾਉ ਕੀਨ। ਅਬੁ ਨਾ ਭਲਾ, ਆਉ ਕੀ ਜਾਉ ਕੀ ਕਰਨਾ ਭਲਾ। ਜੇ ਅੰਤਰ ਬਚੈ ਨਿਰੰਕਾਰ, ਤਿਸ ਕੀ ਸੇਖ ਤਰੈ ਸੰਸਾਰ। ਜੋ ਤੁਮ।
ਮੇਲਾ ਭੱਗ ਗਿਆ ਹੀ ਹੈ, ਇੱਥੇ ਨਹੀਂ ਆਈਆਂ ਦੁਕਾਨਾਂ। ਇਹ ਗੱਲ ਹੈ ਓਏ, ਆਪਣਾ ਜਗਜੀਤ ਭਾਜੀ ਆ ਗਏ ਨੇ ਮੇਲਾ ਵੇਖਣ ਟਾਈਮ ਨਾਲ ਹੀ।
ਨਹੀਂ, ਬੇਟੀ ਦਾ ਟੈਸਟ ਕਰਾਉਣਾ ਆਇਆ ਮੈਂ।
ਚੱਲ ਆ ਗਿਆ ਮੈਂ ਅੰਦਰੋਂ ਵਾ।
ਤੁਹਾਡੀ ਵੀ ਨਾਲ ਮਹਾਰਾਜ।
ਭਾਲੇ ਕਿਦਾਂ?
ਵਧੀਆ ਮਾਲਕ, ਵਧੀਆ ਕਿਰਪਾ ਮਾਲਕ।
ਕਿਵੇਂ ਆ? ਨਹੀਂ ਉਹ ਲੰਘਣਾ ਓਏ। ਮਹਾਰਾਜ ਡਿਊਟੀਆਂ ਲੱਗੀਆਂ ਸਾਡੀਆਂ ਹਸਪੀਟਲ ਤੇ ਅਸੀਂ ਆਏ ਆ ਜੀ। ਇੱਥੇ ਪ੍ਰਧਾਨ ਹੈ ਸਾਡਾ ਬੈਠਾ ਸਰ ਜਗਜੀਤ ਸਿੰਘ, ਉਹਨੂੰ ਮਿਲਣਾ। ਸਤਿ ਸ਼੍ਰੀ ਅਕਾਲ ਭਾਜੀ। ਠੀਕ ਠਾਕ ਜੀ?
ਠੀਕ ਠਾਕ ਹੋ?
ਵਧੀਆ ਵਧੀਆ।
ਕੱਲ ਦੀ ਛੁੱਟੀ ਪਈ ਕਿ ਨਹੀਂ?
ਪਤਾ ਨਹੀਂ ਜੇ ਹੁਣ
ਪਊਗੀ।
ਸਾਡੇ ਮੁਲਾਜ਼ਮ ਬੈਠੇ ਨੇ।
ਵੇਖ ਲਾ, ਤੈਨੂੰ ਕਿਹਨੇ ਫੋਨ ਫੜਿਆ ਉਹਨਾਂ ਦਾ? ਵੇਖ ਲਾ, ਇਹਨੂੰ ਇਹਨੂੰ ਹੀ ਆਂਦੇ ਫਿਰ ਕਲਾਬਾਜੀ, ਇਹਨੂੰ ਆਂਦੇ।
ਸਤਿ ਸ਼੍ਰੀ ਅਕਾਲ ਭਾਜੀ।
ਵੇਖ ਲਾ ਹੈ, ਇਹਨੂੰ ਆਂਦੇ ਕਲਾਬਾਜੀ
ਸਤਿ ਸ਼੍ਰੀ ਅਕਾਲ ਭਾਜੀ। ਪ੍ਰਧਾਨ ਸਾਹਿਬ ਨੇ ਮੇਨ ਡਿਊਟੀ ਲੱਗੀ ਇਹਨਾਂ ਦੀ ਮੇਲੇ ਕਰਕੇ, ਤੇ ਸਾਡੇ ਭਾਜੀ ਆ ਬੈਠੇ ਨੇ ਮੇਨ ਮੇਨ ਪੀਐਸਸੀ ਦੇ ਹੈੱਡ, ਡਿਊਟੀਆਂ ਲਾਉਣ ਵਾਲੇ ਬੰਦੇ ਸਾਡੇ।
ਹੈਡ ਹੈਡ ਸਰਜਨ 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 ਸਰਜਨ।
ਚੀਨ।
ਜਬ ਆਪਣੇ ਆਪ ਆਪ ਉਰ ਧਾਰੈ।
ਤੋ ਸਗਨੇ ਪਸਗਨੇ ਕਹਾ ਵਿਚਾਰੇ।
ਜੈ ਆਪਨ ਊਚ ਆਪਣੇ ਆਪ ਮੇਰਾ।
ਤੈ ਗੋਠਾ ਗੁਣ ਗੁਣ ਕਹੀਏ ਚੇਰਾ।
ਦੁਸ਼ਮਨ ਵਿਸਮ ਰਹੇ ਵਿਸਮਾਦ।
ਨਾਨਕ ਆਪਣੀ ਗਤ ਜਾਣੋ ਆਪ।
ਜੈ ਛਲ ਛੇੜ ਅਭੇਦ ਸਮਾਇਆ।
ਹੋਹਾ ਕਿਸੇ ਵਿਆਪਤ ਮਾਇਆ।
ਆਪਸ ਕੋ ਆਪੇ ਆਦੇਸ।
ਤੈ ਗੁਣ ਕਾ ਨਾਹੀ ਪਰਵੇਸ਼।
ਜੈ ਏਕੇ ਏਕ ਏਕ ਭਗਵੰਤਾ।
ਤੈ ਕੌਣ ਜਿਨ ਕੀ ਸਲਾਹੇ ਚਿੰਤਾ।
ਜੈ ਆਪਣੇ ਆਪ ਆਪ ਪਤਿਆਲਾ।
ਤੈ ਕੌਣ ਕਥੇ ਗੁਣ ਸੁਨੇ ਹਾਰਾ।
ਬਹੁ ਬੇਅੰਤੀ ਊਚ ਤੇ ਉੱਚਾ।
ਨਾਨਕ ਆਪਸ ਕੋ ਆਪੇ ਪਹੁੰਚਾ।
ਜੈ ਆਪ ਰਚਿਓ ਪਰਪੰਚ ਆਕਾਰ।
ਤੈ ਗੁਣ ਮੈਂ ਕੀਨੋ ਵਿਸਾਰ।
ਪਾਪ ਪੁੰਨ ਤੈ ਪਈ ਕਾਵਤ।
ਕੋ ਨਰਕ ਕੋ ਸੁਰਗ ਬਸਾਵਤ।
ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਸਾਧ ਸੰਗਤ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਛਕ ਕੇ ਤੇ ਆ ਗਏ ਆ। ਤੇ ਹੁਣ ਦਲੇਰ ਕਹਿਣ ਡਿਆ ਕਿ ਇੱਕ ਫਲੈਕਸੀ ਛਪਾਈਏ ਜਿੱਥੇ ਲਿਖਿਆ ਹੋਵੇ ਚੋਲਾ ਸਾਹਿਬ ਦੀ ਮੱਥਾ ਟੇਕਣ ਆਉਣ ਵਾਲੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਵਧਾਈਆਂ। ਤੇ ਲੱਗੇ ਆ ਮੁੰਡੇ, ਫੋਟੋਆਂ ਫੋਟੋਆਂ ਦਿੱਤੀਆਂ ਨੇ। ਵੇਖੋ, ਮੈਂ ਤਾਂ ਕਹਿਣਾ ਰਹਿਣ ਦਈਏ, ਪਰ ਦਲੇਰ ਕਹਿੰਦਾ ਨਹੀਂ, ਦੇਣੀ ਦੇਣੀ ਆ ਫੋਟੋਆਂ। ਫੋਟੋਆਂ ਮੰਗਾ ਲਈਆਂ ਨੇ ਆਪਣੇ ਯਾਰਾਂ ਦੋਸਤਾਂ ਦੀਆਂ ਸਾਰਿਆਂ ਦੀਆਂ। ਬਾਕੀ ਫਲੈਕਸੀ ਲੱਗੇ ਆ ਬਣਾਉਣ ਤੇ ਦਲੇਰ ਡਿਆ ਅੰਦਰ ਫੋਟੋਆਂ ਡਿਕਲੇਅਰ ਕਰਾਉਣ, ਕਿਹੜੀਆਂ ਕਿਹੜੀਆਂ ਲਾਉਣੀਆਂ ਨੇ, ਤੇ ਅੰਦਰ ਡਿਆ। ਤੇ ਆ ਜਾਓ ਫਿਰ, ਵੇਖਦੇ ਕੀ ਕਰਦਾ।
ਆਹ ਲੰਗਰ ਕਿੱਥੇ ਲੱਗਾ ਏ?
ਦਲੇਤੀਆਂ ਫੋਟੋਆਂ
ਦਲੇਤੀਆਂ।
ਦੇਤੀਆਂ ਫੋਟੋਆਂ।
ਦੇਤੀਆਂ, ਦਲੇਤੀਆਂ ਨਹੀਂ ਆ।
ਸਤਿ ਸ਼੍ਰੀ ਅਕਾਲ ਸਾਹਿਬ। ਇਹ ਸਾਡੇ ਸਰ ਨੇ ਬੈਠੇ। ਰਾਜ ਭਾਜੀ, ਵਧੀਆ ਵਧੀਆ ਬਣਾ ਕੇ ਫੋਟੋਆਂ ਲਾਉਣੀਆਂ ਜੇ, ਮਤਲਬ ਜੇ ਲਾਉਣੀਆਂ ਨੇ।
ਮੇਲ ਚੋਲੇ ਸਾਹਿਬ ਦੇ ਮੇਲੇ ਦੀਆਂ ਵਧਾਈਆਂ।
ਚੋਲਾ ਸਾਹਿਬ ਦੇ ਆਉਣ ਵਾਲੀ ਸਾਧ ਸੰਗਤ ਨੂੰ।
ਤੇ ਨਾਲੇ ਨਹੀਂ, ਤੁਹਾਨੂੰ ਵਧਾਈਆਂ।
ਨਹੀਂ, ਸਾਧ ਸੰਗਤ ਨੂੰ ਵਧਾਈਆਂ, ਸਾਨੂੰ ਕਾਹਦੀਆਂ ਵਧਾਈਆਂ?
ਉਹ ਤਾਂ ਸਾਰਿਆਂ ਨੂੰ, ਤੁਹਾਨੂੰ ਵਧਾਈਆਂ ਬਹੁਤ ਬਹੁਤ ਤੇ ਬਾਕੀ ਸਾਧ ਸੰਗਤ
ਆਹ ਸਾਨੂੰ ਵਧਾਈਆਂ ਤਾਂ thank you, ਮਿਹਰਬਾਨੀ। ਸਾਹਿਬ ਜੀ, ਤੁਹਾਨੂੰ ਵੀ ਵਧਾਈਆਂ ਜੇ ਫਿਰ। ਹਾਂ।
ਤੇ ਫਲੈਕਸ ਬਣਾ ਦਿੰਦੇ ਵਧੀਆ ਨਾ।
ਸਾਹਿਬ ਹੁਣਾਂ ਦਾ ਪੋਤਰਾ ਵੇਂਦਾ ਵੀ ਵੀਡੀਓ 'ਚ ਲਾ ਕੇ ਦਾਦੀ ਦੀਆਂ ਫੋਟੋਆਂ।
ਆ ਵੇਂਦਾ ਵੇਂਦਾ।
ਮੈਨੂੰ ਡਿਆ ਹੀ ਤੈਨੂੰ ਦੱਸਣ।
ਅੱਛਾ,
ਆਹੋ।
ਠੀਕ ਹੈ, ਠੀਕ।
ਤੁਹਾਡੇ ਦਾ ਮੇਰੀਆਂ ਫੋਟੋਆਂ ਸੇਵ ਨਹੀਂ ਕੀਤੀਆਂ ਇੰਨਾ ਨਾ ਇੱਥੇ ਭੈਣ ਚੋ ਕਦੀ ਆਉਂ ਕਰਾਉਂਦਾ ਰਿਹਾ ਤੇ ਕਦੀ ਆਉਂ ਕਰਾਉਂਦਾ ਰਿਹਾ।
ਉਹ ਤਾਂ ਮੈਂ ਤੈਨੂੰ ਵੀ
ਆਹ ਆਹੋ, ਆਹ ਫੋਟੋਆਂ ਖਿੱਚ ਕੇ ਤੇ ਸੇਵ ਹੀ ਨਹੀਂ ਕੀਤੀਆਂ ਤੇ ਮੈਨੂੰ ਕਦੀ ਓਏ ਆਉਂ ਖਲੋਈ, ਐਉਂ ਕਰ।
ਓਏ
ਮੈਂ ਥੋੜਾ ਖਿੱਚਣ ਦਿਆ ਗੋ
ਮੇਰੀਆਂ ਵੀ ਮੇਰੀਆਂ ਵੀ
ਤੂੰ ਖਿੱਚਣ ਡਿਆ।
ਘੁੱਗੀ ਖਿੱਚਣ ਦਿਆ ਸੀ, ਮੈਂ ਨਹੀਂ ਖਿੱਚਣ ਦਿਆ।
ਮੇਰੀਆਂ ਵੀ ਮੇਰੀਆਂ ਵੀ ਵੀਡੀਓ ਬਣਾਈਆਂ ਹੋਈਆਂ ਨੇ ਉਹ, ਮੇਰੀਆਂ ਪਤਾ ਨੀ ਕਿੱਧਰ ਰੱਖ ਛੱਡੀਆਂ ਹੋਈਆਂ ਨੇ
ਆ
ਤੁਹਾਡੀਆਂ ਤੁਹਾਡੇ ਫੋਨ 'ਚ ਆ।
ਫੋਨ ਤੇ ਵੀਡੀਓ।
ਫੋਟੋਆਂ ਦੀ ਗੱਲ ਹੁੰਦੀ ਆ, ਵੀਡੀਓ ਦੀ ਨਹੀਂ ਹੁੰਦੀ।
ਨਾ ਨਾ, ਵੀਡੀਓ ਦੀ ਗੱਲ ਕਰਨ ਡਿਆ, ਵੀਡੀਓ ਦੀ। ਮਹਾਰਾਜ ਨੇ ਮੇਰੀ ਵੀਡੀਓ ਬਣਾਈ ਗਾਣੇ ਦੇ ਉੱਤੇ, ਪਰ ਉਹ ਮੈਨੇ ਐਡਿਟ ਨਹੀਂ ਕਰਕੇ ਦਿੱਤੀ ਇਹਨੇ।
ਕਮੈਂਟ ਦੱਸੋ, ਤੁਹਾਨੂੰ ਆਖਿਆ ਕਮੈਂਟ ਆਉਣਗੇ ਤੇ ਕਰਨਾ।
ਕਮੈਂਟ ਆਏ, ਉਹਨੂੰ ਪੁੱਛਿਆ, ਪੁੱਛਣ ਦੇ ਨੇ ਕਿੱਥੇ ਗਾਣਾ, ਵਿਖਾ ਦੇਣਾ ਤੈਨੂੰ ਇੱਕ ਮਿੰਟ ਹੁਣ ਖਲੋਰਾ।
ਕਿੱਥੇ ਆ, ਵਿਖਾਓ।
गाँव कौन सा?
ਓਏ ਹੇਅਰ ਸਟਾਈਲ ਵਿਖਾ ਦੇ, ਵੇਲਾ ਤੇਰਾ ਕੰਮ ਕਰਦਾ ਈ।
ਗਾਉਂ ਬਤਾ
ਕੋਈ ਗੱਲ ਨਹੀਂ, ਉੱਥੇ ਛੱਡ ਦੋ।
ਗਾਉਂ ਬਤਾ ਆਪਣਾ ਪਹਿਲੋਂ ਪੈਸੇ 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 ਨਹੀਂ।
ਪਹਿਲਾਂ ਹੋ ਗਿਆ, ਚਲੋ ਕਰ ਦੋ।
ਕਿੱਥੇ ਹੋ ਗਿਆ ਜੇ?
ਓਏ ਹੇਅਰ ਸਟਾਈਲ ਵਿਖਾ ਇਹਨੂੰ ਪਹਿਲਾਂ ਆਪਣਾ।
गाँव कौन सा तेरा?
ਗਾਉਂ ਦੱਸ।
ਅਰੇ ਉੱਤੋਂ ਕੀ ਲੈਣਾ? ਓਏ ਉਹ ਵਿਖਾ।
ਮੈਂ ਨਹੀਂ ਪੈਸੇ ਪਾਉਣੇ ਭਰਾ, ਪੈਸੇ ਨਹੀਂ ਪਏ।
ਓਏ ਵੇਖ ਲਾ, ਦੌੜ ਗਏ ਕਿਉਂ?
ਜੁੰਡੀ ਵੇਖੀ ਯਾਰ।
ਪਾਤੇ ਹੀ ਨਾ ਭਾਈ, ਪਾਤੇ।
ਹੋਰ ਨਹੀਂ ਕੋਈ ਗੱਲ, ਕੁੜੀ ਨੂੰ ਪਾਉਂਦਾ ਆਪਣੀ ਸਹੇਲੀ ਨੂੰ ਕੀ ਹੋਣੀ। ਉੱਥੋਂ ਥੋੜਾ ਆਉਂਦਿਆ ਕੋਈ ਇੱਥੇ।
ਮਹਾਰਾਜ, ਰਾਤ ਦੀ ਡਿਊਟੀ ਲੱਗੀ ਜੇ ਸਾਡੀ ਤੇ ਸਾਡਾ ਦਿਲ ਕੀਤਾ ਚਾਹ ਪੀਣ ਨੂੰ, ਤੇ ਅਸੀਂ ਹੁਣ ਆ ਗਏ ਆ ਚਾਹ ਪੀਣ ਵਾਸਤੇ। ਭਾਜੀ ਮਨਦੀਪ ਵੀ ਆ ਗਏ ਨੇ, ਉਹ ਗੱਡੀ ਲਾਉਣ ਲੱਗੇ ਸਾਈਡ ਤੇ, ਤੇ ਮਨਦੀਪ ਸਿੰਘ ਵੀ ਆ ਗਿਆ, ਡਬਲ ਮਨਦੀਪ। ਤੇ ਚਾਹ ਲੱਗੇ ਆ ਪੀਣ ਹੁਣ ਮਹਾਰਾਜ ਭਾਜੀ ਕੋਲ। ਚੋਲੇ ਦੇ ਮੇਲੇ ਦੀਆਂ ਤਿਆਰੀਆਂ ਹੋਣ ਡੀਆਂ ਨੇ, ਵੇਖੋ ਭੰਗੂੜੇ ਡੇ ਨੇ ਫਿੱਟ ਹੋਣਾ। ਆਹ ਵੇਖੋ, ਆ ਬੈਕ ਕਰਕੇ ਨਾਲ ਲਾ ਦੋ ਇੱਥੇ।
ਮਾਰਾ ਭੱਟੀ ਸਾਹਿਬ ਦੀ ਮੈਡੀਕਲ ਸਟੋਰ ਤੇ ਡਿਊਟੀ ਆ, ਬਸ ਉੱਥੇ ਚੱਲੇ ਆ। ਉੱਥੇ ਜਾ ਕੇ ਲਵਾਉਂਦੇ ਆ ਸਨੈਪ ਇੱਕ ਤੇ ਫਿਰ ਬਹਿੰਦੇ ਆ। ਰਾਤ ਸਾਰੀ ਅੱਠ ਵਜੇ, ਦਿਨੇ ਅੱਠ ਵਜੇ ਤੱਕ ਆ। ਕਰ ਦੋ ਕਰ ਦੋ ਨਾਲ ਤਿੰਨਾਂ ਕੱਪਾਂ 'ਚ ਕਰ ਦੋ ਹੁਣ ਭਾਵੇਂ।
ਇਹ ਤੋਂ ਹੀ ਹੁੰਦਾ ਨਾ, ਤੇ ਇਹ ਕਹਿ ਦਿੰਦੇ ਕਿ ਬਟਾਲੇ ਜਾਣਾ ਸੀ ਤੇ ਚੱਲ ਸੋਚ
ਚਾਹ ਪੀ ਲਓ, ਆ ਜਾਓ।
ਉਹਨਾਂ ਨੇ ਕੋਈ ਵੀ ਕਿਹਾ ਹੁਣੇ ਚਾਹ ਪੀ ਲੈਣੀ।
ਹਾਂ, ਇਹ ਵੀ ਦੁੱਧ ਜੇ ਦੁੱਧ ਕਰਾਇਆ ਜੇ ਭਾਜੀ।
ਨਹੀਂ ਪੀਂਦਾ ਨਹੀਂ।
ਉਹਦੀ ਫੋਟੋ ਪਹੁੰਚੀ ਨਹੀਂ ਕਿੱਦਾਂ ਦੀ ਪੁੱਛਾਂ ਭਲਾ ਨੂੰ।
ਉਹਨੂੰ ਕਹੋ ਉਹ ਪਾਵੇ ਫੋਟੋ, ਇਹ ਤਾਂ ਚੁੱਕ ਕੇ ਐਮਪੀਆਰ ਚ ਪਾ ਦਿੰਦੇ ਆ। ਪਰ ਉਦਾਂ ਨਾ ਵੈਸੇ ਇਦਾਂ ਤਾਂ ਹੋਣਾ ਚਾਹੀਦਾ ਪੋਸਟ ਭੈਣ ਚੋ ਆਹ ਇਹ ਵੈਸੇ ਪੱਕਾ ਆਹ ਚੀਜ਼ ਵਧੀਆ ਹੀ ਵੈਸੇ।
ਅੱਜ ਹੀ ਚਾਰ ਤਰੀਕ ਆ ਤੇ ਅੱਜ ਆਉਣਾ ਜੇ ਵੱਡਾ ਸੰਘ ਡੇਰਾ ਬਾਬਾ ਨਾਨਕ ਦੀ ਪਿੰਡ ਜਿਹੜੇ ਅਖੰਡ ਪਾਠ ਸਾਹਿਬ ਧਰਾਏ ਨੇ, ਇੱਥੋਂ ਦੀ ਆਉਂਦਾ ਜੀ ਅੰਮ੍ਰਿਤਸਰ ਥਾਣੀ ਰੋਡ ਤੇ ਛੋਟਾ ਸੰਘ। ਤੇ ਹੁਣ ਲੱਥਣੇ ਜੇ ਗੁਰਦੁਆਰਾ ਸਾਹਿਬ ਪਰੌਂਠੇ ਤੇ ਚੱਲਦੇ ਆ ਜੀ ਉੱਥੇ ਆਲੂ ਵਾਲਾ ਪਰੌਂਠੇ ਛਕਦੇ ਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਬਾਅਦ ਚ ਸ਼ਾਮ ਨੂੰ ਤੁਹਾਨੂੰ ਵੱਡੇ ਸੰਘ ਦੇ ਦਰਸ਼ਨ ਕਰਾਵਾਂਗੇ ਡੇਰਾ ਬਾਬਾ ਨਾਨਕ। ਚਲੋ ਆ ਜਾਓ। ਆਪਣਾ ਰਾਜਪੂਤ ਬਾਜ਼ਾਰ ਸਟਾਰਟ ਆ, ਗਏ ਨੇ ਬੈਕ ਕਰਨ। ਲੋ ਜੀ, ਗੁਰਦੁਆਰਾ ਸਾਹਿਬ ਅਸੀਂ ਆ ਗਏ ਆ। ਸਾਧ ਸੰਗਤ ਡਈ ਹੌਲੀ ਹੌਲੀ ਇਕੱਠੀ ਹੋਣਾ ਤੇ ਚਾਹ ਪਕੌੜੇ ਦਾ, ਚਾਹ ਕੌਫੀ, ਓਏ ਚਾਹ ਨਹੀਂ ਕੌਫੀ ਤੇ ਪਕੌੜਾ ਲੰਗਰ ਚੱਲਣ ਲੱਗਾ। ਤੇ ਆਪਣੇ ਬਾਬੇ ਵੀ ਆ ਗਏ ਨੇ। ਆ ਵੇਖੋ, ਜਿਨ੍ਹਾਂ ਨੂੰ ਤੁਸੀਂ ਨਿੱਤ ਵੇਂਦੇ ਜੇ ਬਾਬਾ ਸੌ ਦੇ ਦੀਵਾਨ ਦੇ ਵਿੱਚ, ਤੁਹਾਂ ਵੇਖਿਆ ਵਾ ਵੀ ਛੋਟੀ ਉਮਰ ਦੇ ਬੱਚੇ ਡੇ ਨੇ।
ਛੋਟੀ ਉਮਰ ਦੇ ਵਾਹਿਗੁਰੂ ਜੀ, ਛੋਟੀ ਉਮਰ ਦੇ।
ਆਹ ਲੰਬੜਦਾਰ ਸਾਹਿਬ ਵੀ ਆ ਗਏ ਨੇ। ਲੰਬੜਦਾਰ ਸਾਹਿਬ ਕੈਸੇ ਹੋ?
ਕਹਿੰਦਾ ਉਹਨੂੰ ਪਤਾ ਨਹੀਂ ਕਿੱਦਾਂ
ਸਟਿੱਕ ਉੱਥੇ ਹੀ ਚੰਗੀ ਲੱਗਦੀ ਹੈ। ਪਾਪਾ ਜੀ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਆਖਿਆ ਅਰਦਾਸ ਕਰਾਓ ਤੁਸੀਂ।
ਹਾਂਜੀ ਹਾਂਜੀ।
ਵਾਹਿਗੁਰੂ ਕਰਾਈਏ ਚਾਹ ਦਾ ਲੰਗਰ ਸ਼ੁਰੂ ਕਿ ਨਹੀਂ?
ਮਾਰਾ ਚਾਹ ਪਕੌੜਾ ਚੱਲ ਰਿਹਾ ਜੀ, ਪਕੌੜਾ ਤਿਆਰ ਹੋ ਗਿਆ ਵੇਖੋ।
ਅਰਦਾਸ ਕਰਾਓ। ਲੰਗਰ ਚੱਲ ਪਿਆ ਜੀ। ਮੇਰਾ ਪ੍ਰੀਤ ਡਹਿ ਪਿਆ ਛਕਣ ਪੈਂਦਿਆਂ ਹੀ, ਵਰਤਾਉਣ ਦੀ ਬਜਾਏ ਪਹਿਲਾਂ ਡਹਿ ਪਿਆ ਜੀ। ਕਿੱਦਾਂ ਚਾਚਾ? ਇਹ ਚਾਚੇ ਦਾ ਚੱਟਾ ਕੱਪੜਾ। ਹੋਰ ਭਾਜੀ?
ਬਸ ਉਹ ਵੀ ਆ ਗਏ।
ਚਲੋ ਛਕ ਲਈਏ ਫਿਰ। ਜਾਣਾ ਸੰਗ ਸੰਗ ਤੇ ਕਿੰਨੇ ਕੁ ਵਜੇ ਨਾਲ ਜਾਣਾ ਫਿਰ?
ਸਾਮੀ
ਕਿੰਨੇ ਕੁ ਵਜੇ ਨਾਲ? ਚਲੋ ਪਕੌੜੇ ਛਕ ਲਈਏ, ਫਿਰ ਮਿਲਦੇ ਆ ਤੁਹਾਨੂੰ। ਆਹ ਮੁੰਡਾ ਆ ਗਿਆ ਆਪਣਾ। ਲਓ ਜੀ, ਰਸਗੁੱਲਿਆਂ ਦਾ ਰਸਗੁੱਲਿਆਂ ਦਾ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਸ਼ੰਮੀ ਭਾਜੀ ਡਏ ਨੇ ਛਕਣ। ਸ਼ੰਮੀ ਭਾਜੀ ਆ ਦਓ, ਦਿੱਤਾ ਨਹੀਂ ਜੇ। ਪਕੌੜੇ ਵਾਹਿਗੁਰੂ ਜੀ। ਰਾਜੂ ਭਾਈ ਛਕ ਲੈਣਾ ਸੀ। ਕਿੱਧਰ? ਨੰਬਰਦਾਰ ਤਾਂ ਮਿੱਠਾ ਨਹੀਂ ਛਕਦੇ ਹੋਣੇ ਤੁਸੀਂ। ਗੁਰਦੁਆਰਾ ਸਾਹਿਬ ਤੋਂ ਪਕੌੜੇ ਪਕਾੜੇ ਖਾ ਕੇ ਤੇ ਫਲੈਕਸੀ ਬਣਾਈ ਸੀ ਤੇ ਗੈਸ ਬਿਲਡਿੰਗ ਲੱਗੇ ਆ ਕਰਾਉਣ। ਆਪਣਾ ਵੀਰ ਆ ਪੱਕੂ ਤੋਂ ਤੇ ਲੱਗਾ ਹੁਣ ਕਰਨ ਸੈੱਟ ਕੰਮ ਇਹਨੂੰ। ਇਹਨੂੰ ਜਰਾ ਕਹ ਸਿੱਧਾ ਕਰਕੇ ਨਾ ਪਤਾ ਲੱਗੇ ਕੱਲੇ ਕੱਲੇ ਦਾ।
ਹਾਂ, ਚੰਗਾ ਰੰਗ ਵੇ।
ਤੇ ਵੀਰ ਮੇਰਾ ਕਰਦੇ ਤੂੰ, ਅਸੀਂ ਆ ਗਏ ਤੇਰੇ ਕੋਲ।
ਆ ਜਾਓ, ਆ ਜਾਓ।
ਕਿੰਨੇ ਪੈਸੇ ਲੈਣੇ?
ਦੂਜੇ ਕਿੱਥੇ ਆ ਐਂਗਲ ਵਿੱਚ?
ਨਹੀਂ ਨਹੀਂ, ਇਹਨੂੰ ਵੱਢਣਾ ਵਿੱਚੋਂ।
ਕਿੰਨੇ ਬਾਈ ਕਿੰਨੇ ਦਾ
ਵੀਹ ਫੁੱਟ ਦਾ ਏ, ਵੀਹ ਫੁੱਟ ਦਾ। ਉਹ ਵੇਖ ਕਿੰਨੇ ਫੁੱਟ ਦਾ।
ਇਹ
ਆ? ਕਿੰਨੇ ਬਾਈ ਕਿੰਨਾ?
ਛੇ ਬਾਈ ਚਾਰ।
ਛੇ ਬਾਈ ਚਾਰ ਦਾ। ਕੋਈ ਨਹੀਂ ਵੜਦਾ।
ਤੇ ਐਂਗਲ ਵਿੱਚ ਦੋ ਹੀ ਲੱਗਣੇ ਆ ਤੇ ਇੱਕ ਲੱਗੂ?
ਆਹ ਇੱਕ ਦੋ ਲੱਗਣੇ, ਇੱਕ ਸਾਈਡਾਂ।
ਵੇਖ ਭਲਾ, ਵੇਖ ਭਲਾ, ਆਇਆ ਨਾ ਮਾਈ ਹੋਰ ਜਾਣਾ ਵੇ ਲੈਣ।
ਹੈ।
ਉਹਨੇ ਮਾਈ ਛੋਟਾ ਟੋਟਾ ਦੇਣਾ ਹੀ ਨਹੀਂ ਤੇ ਛੋਟੇ ਟੋਟੇ ਹੋਣੇ ਤੇਰੇ ਕੋਲ ਹੈਂ।
ਆ ਸਰ ਜਾਣਾ ਦੋਵਾਂ।
ਨਹੀਂ, ਵਿੱਚ ਦੇਣ ਦੀ ਲੋੜ ਹੀ ਨਹੀਂ ਆ।
ਆਹ ਭਰਾ ਕਰੇ ਕੋਲ ਪਰਮਜੀਤ ਸਿੰਘ।
ਆਹੋ,
ਹਾਂ, ਪਰਮਜੀਤ ਸਾਡਾ ਭਰਾ, ਸਭ ਕੁਝ ਹੈਗਾ।
ਲਿਆ ਮੀਟਰ ਹੈਗਾ, ਇਹਨੂੰ ਮਿਲ ਲਈ, ਇੱਥੇ ਰੱਖ।
ਹੋਏ ਨਾ ਸੈੱਟ ਭਾਵਾ, ਹੋਏ ਨਾ, ਹੋ ਹੀ ਜਾਣਾ ਸੈੱਟ।
ਲਿਆ ਇੱਥੇ, ਇੱਥੇ ਰੱਖ ਦੇ, ਇੱਥੇ ਰੱਖ।
ਆ ਵੇਖ, ਹੋਵੇ ਕਿੰਨਾ ਮਗਰ।
ਆ ਗਿਆ ਚਾਰ ਬਾਈ ਐਂਗਲਾ ਦੇ।
ਆਹੋ, ਚਾਰ।
ਚਲੋ ਇਹ
ਥੋੜਾ ਜਿਹਾ ਇੱਧਰੋਂ ਕੱਢ ਦੀ ਭਾਵੇਂ, ਹੋਰ ਜਾਂਦੇ ਭਾਵੇਂ ਇੱਧਰ।
ਨਹੀਂ, ਇੱਥੇ ਕਰ ਉਹ ਉਥੇ ਭਾਜੀ ਨਿਸ਼ਾਨੀ ਲਾਇਓ ਇੱਕ ਮਿੰਟ, ਹੁਣੇ ਕਰ ਚੈੱਕ ਦੇਣੇ ਕਰ। ਇਹ ਥੋੜਾ ਕਰੋ ਸਿੱਧਾ ਸਿੱਧਾ ਕਰੋ।
ਇੱਥੇ ਲਾਉਣੀ ਵੀ
ਆਹ ਇੱਥੇ ਲਾਉਣੀ, ਜਾਣ ਦੋ ਉੱਤੇ।
ਆ ਜਾ।
ਆ ਜਾ ਤੁਹਾਨੂੰ ਲੈ ਇੱਕ ਮਿੰਟ ਹੈ।
ਹੋਏ ਨਾ ਪੂਰਾ, ਜਿੰਨੇ ਦੱਸਿਆ ਉਹਨੇ ਵੀ ਮੈਂ ਸੋਚ ਸਮਝ ਕੇ ਦੱਸਿਆ।
ਮੇਰੀ ਗੱਲ ਸੁਣ ਨਾ, ਨਾ ਨਾ ਕਾਹਲੀ ਨਾ ਕਰ ਤੂੰ।
ਮੈਂ ਚਿੰਤਾ ਨਾ ਕਰ ਠੀਕ ਆ।
ਨਹੀਂ ਨਹੀਂ, ਇੱਧਰ ਉਹ ਦੂਜੇ ਰੋਲ ਮਿਲ ਉਧਰੋਂ ਥੋੜਾ ਘੱਟ ਲਾਇਆ ਨਾ ਜੇ।
ਕਿਹੜੇ? ਉਹ ਯਾਰ ਹੋਏਗਾ ਤਾਂ ਆਪਣੇ ਕੋਲੋਂ ਲਾ ਦਾਂਗੇ, ਇਹ ਕਿਹੜੀ ਗੱਲ ਹੈ ਰਸਮਾ।
ਨਹੀਂ, ਆਪਾਂ ਕਹਿੰਦੇ ਐਵੇਂ ਖਰਾਬ ਕਰ ਲਈ ਮੈਂ।
ਫੁੱਟ ਪੂਰਾ ਵੇਖ ਕਿਉਂ ਪੂਰਾ ਹਜ਼ਾਰ
ਨਹੀਂ ਖਰਾਬ ਆ ਪੂਰਾ ਪੂਰਾ ਹੀ ਆ ਮੇਰੇ ਖਿਆਲ ਨਾਲ।
ਬਸ ਬਸ ਠੀਕ ਹੈ,
ਜਿੰਨੇ ਜਿੰਨੇ
ਮਾਸਾ ਧਿਆਨ ਨਾਲ
ਕਿਉਂਕਿ ਉਹਨੇ ਵੀ ਚਾਰ ਬਾਈ ਦਸ ਦਾ ਹੀ ਕਿਹਾ ਸੀ ਮੈਨੂੰ,
ਦੱਸਿਆ।
ਕੋਈ ਆ ਨਿਸ਼ਾਨੀ ਵਾਲਾ
ਉਹ ਛੇ ਬਾਈ ਚਾਰ ਦਾ।
ਕਰਦੇ ਮੇਰਾ ਵੀਰ, ਅਸੀਂ ਟੰਗਣਾ ਹੀ ਹੁਣ ਤੇ ਆ ਗਏ ਅਸੀਂ ਤੇਰੇ ਕੋਲ ਦਸ ਪੰਦਰਾਂ ਮਿੰਟਾਂ ਤੱਕ।
ਮੈਂ ਕਿਹਾ ਮਾਰਾ
ਆ ਗਏ।
ਮੇਰੀ ਗੱਲ ਸੁਣ, ਕੀ ਸੇਵਾ ਲਏਗਾ?
ਹਾਂ, ਉਹ ਜਨੇ ਦੇਣੇ ਦੇ ਦੇ।
ਲੈ ਚੱਲ ਫਿਰ ਚੱਲੀਏ,
ਇਹਦੇ ਵਿੱਚ ਤਾਂ ਨਹੀਂ ਪੈਪ ਲਾਉਣ ਦੀ ਲੋੜ
ਨਹੀਂ, ਇਹ ਤਾਂ ਏਦਾਂ ਨਹੀਂ ਪਾਇਆ ਨਹੀਂ ਹੈ ਕੱਚਾ
ਚੱਲ ਆ ਗਏ ਅਸੀਂ।
ਛੋਟਾ ਪਾਇਆ ਵਾ।
ਤੇ ਫੈਵੀਕਵਿਕ ਨਾਲ ਜੋੜ ਦੇਗਾ, ਲਿਆ ਦਈਏ।
ਉਹ ਦੁਕਾਨ ਤੇ ਜੇ ਗਾਹਕ ਆ ਗਏ ਆ ਤੇ ਦੋ ਮਿੰਟ ਹੋ ਗਏ ਉੱਥੋਂ ਤੇ ਫੇਰ ਆਉਂਦੇ ਲੈਣ ਤੇ ਫੇਰ ਟੰਗ ਕੇ ਦੁ- ਦੁਕਾਨ ਦੇ ਸਾਹਮਣੇ ਫੇਰ ਤੁਹਾਨੂੰ ਵਿਖਾਵਾਂਗੇ ਕਿੱਦਾਂ ਦਾ ਲੱਗਦਾ।
ਮੈਂ ਕਹਿੰਦਾ ਫੈਵੀਕਵਿਕ ਕਿੱਥੇ ਲਾਈਏ, ਜੋੜ ਲਾਂਗੇ।
ਹਾਂ, ਇੱਥੇ ਇੱਥੇ ਨਾਲ ਹੀ ਜੋੜ ਦੇਣਾ ਹੁਣ ਅਸੀਂ।
ਲੈ ਆਵਾਂ ਨਾਲ ਹੀ?
ਨਾਲ ਹੀ ਲੈ ਆਇਓ,
ਚੱਲ ਫਿਰ
ਚੱਲ ਵੀ ਆ।
ਜੋੜ ਕੇ ਦਵਾਂਗੇ ਮਾਰਾ।
ਮਹਾਰਾਜ ਦਲੇਰ ਵੱਲ ਵਧਾਈ ਬਣੀ ਆ। ਦਲੇਰ ਨੇ ਮਾਸੀ ਪੁੱਤ ਨੂੰ ਪ੍ਰਿੰਟਰ ਲਿਆ ਕੇ ਦਿੱਤਾ ਵਾ ਤੇ ਫਲੈਕਸੀ ਤਾਂ ਅਸੀਂ ਬਣ ਕੇ ਬੰਨੇ ਦੇਣ ਆ ਗਏ ਆ, ਤੇ ਪਰ ਹੁਣ ਇਹ ਪ੍ਰਿੰਟਰ ਵੀਰ ਚਲਾਉਣ ਵਾਸਤੇ ਆ ਗਿਆ ਸੀ ਤੇ ਹੁਣ ਚੱਲਦੇ ਆ, ਪ੍ਰਿੰਟਰ ਚੱਲਦਾ ਤੇ ਆਪਣਾ ਜਗਜੀਤ ਭਾਜੀ ਵੀ ਆ ਗਏ ਨੇ ਉੱਧਰੋਂ।
ਹੂੰ
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਹੋ?
ਕੀ ਹਾਲ ਜੇ? ਇਹ ਇਹਨੂੰ ਪਛਾਣਦੇ ਹੋ?
ਹਾਂ ਭਾਜੀ, ਸਤਿ ਸ੍ਰੀ ਅਕਾਲ ਤੋਂ ਵੇਖ ਲਿਆ ਕਰੋ, ਨੇਤਾ ਬੰਦਾ ਇੱਥੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ।
ਠੀਕ ਹੈ।
ਬੜਾ ਕੁੱਤਾ ਹੈ ਉਹ। ਭੱਟੀ ਸਾਹਿਬ,
ਇੱਥੋਂ ਆਵਾਜ਼ ਸੁਣਦੀ ਹੈ ਨਾ, ਲਿਆ ਉਹਨੂੰ ਕਹ
ਫੜ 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 ਫੜ।
ਭੱਟੀ ਸਾਹਿਬ, ਜਗਜੀਤ ਵੀਰ, ਜਗਜੀਤ ਵੀਰ, ਜਗਜੀਤ ਵੀਰ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਪਿੰਡੋਂ ਤੋਂ।
ਇੰਟਰਵਿਊ ਲਿਆ ਸਾਡੀ। ਅੱਲਾ ਭੱਜਾ ਫਿਰ ਭੈਣ।
ਮਹਾਰਾਜ ਸਾਡੇ ਪ੍ਰੈ- ਪ੍ਰੈਸ਼ਰ
ਤੂੰ
ਮੈਂ ਜ਼ਿਲ੍ਹਾ ਪ੍ਰਧਾਨ ਆ ਪਿੰਡੋਂ ਕਿਉਂ?
ਪੁੱਟ ਭੱਟੀ ਸਾਹਿਬ ਵੀ ਆ ਗਏ ਨੇ।
ਚੁੱਕ ਫਿਰ ਚੁੱਕਣ ਦੀ ਪੁਲਿਸ ਪਰ ਸਾਡੇ ਪਿੰਡ ਦੇ ਪੂਰਾ ਹੀ ਯਾਰ।
ਭੱਟੀ ਸਾਹਿਬ ਸਤਿ ਸ਼੍ਰੀ ਅਕਾਲ,
ਚੰਡੀਗੜ੍ਹ ਨਹੀਂ ਕਰਨਾ
ਕੀ ਹਾਲ ਜੀ?
ਬਚ ਕੇ ਰਹੀ ਪੂਰਾ ਪੂਰਾ ਤਿੰਨ ਵਜੇ ਪੈਂਦੀ ਬਨੇਰੇ।
ਜੈ ਹਿੰਦ।
ਮੈਂ ਕਿਹੜਾ ਆਈ ਆਂਦਾ ਪਹਿਲਾਂ ਆਂਦਾ।
ਠੀਕ ਹੈ ਬਾਰੇ।
ਮਹਾਰਾਜ ਇੱਥੇ ਲੱਗੇ ਜੇ ਫਿੱਟ ਕਰਨ। ਆਹ ਵੇਖੋ ਦਲੇਰਾਂ ਦਾ ਇੱਥੇ ਦੁਕਾਨ ਨਹੀਂ ਦਿਖਣੀ ਮੇਰੀ। ਵੇਖੋ ਹੁਣ ਜਾਂ ਦੁਕਾਨ ਦੇਖਦੀ ਹੈ ਜਾਂ ਉੱਤੇ ਉਹ ਉਤਲੇ ਬੰਨੇ ਲਾਉਂਦੇ ਆ ਜਾਂ ਇੱਥੇ। ਦਲੇਰ ਇਹ ਕਿੱਦਾਂ ਕਰਨਾ, ਜਾਂ ਉੱਤੇ ਚੱਲੀਏ ਕਿ ਜਾਂ ਇੱਥੇ ਫਿੱਟ ਕਰ ਦਈਏ?
ਹੈਂ, ਉੱਤੇ ਚੱਲ ਜੀਏ ਫਿਰ।
ਉੱਤੇ ਫਿਰ ਗੁੱਠ ਥੱਲੇ ਦਾ ਹਿੱਸਾ ਨਹੀਂ ਵੱਜਣਾ।
ਆਹ ਉੱਡ ਜਾਣਾ ਨਾਲੇ।
ਜੇ ਮੰਨ ਲਾ ਕੱਲਾ ਆ, ਜੇ ਆ ਕੱਲਾ ਬੰਨਾਂਗੇ ਇਹਨੇ ਉੱਡਣਾ ਵਾ।
ਇੱਥੋਂ ਹੀ ਉੱਡਣਾ ਨਾ, ਜ਼ਿਆਦਾ ਤਾਂ ਹੋ ਗਿਆ ਵੇ।
ਨਹੀਂ, ਇਹਦੇ ਨਾਲ ਤੇ ਇੱਥੋਂ ਬੰਨਾਂਗੇ, ਉਹ ਥੱਲੜੋਂ ਬੰਨਾਂਗੇ। ਮਹਾਰਾਜ ਲੱਗੀ ਜੇ ਫਲੈਕਸੀ,
ਕਿੰਨੇ ਪੈਸੇ ਮੰਗਣ ਦੇ ਆ?
ਇਹ ਚੀਜ਼ ਬਣ ਗਈ ਹੁਣ ਤੇ ਹੁਣ ਦਿਖਦਾ। ਮਹਾਰਾਜ ਸੰਗ ਆ ਗਿਆ ਜਾਂਦਾ। ਹਾਂ, ਸੰਗ ਕਿੱਥੋਂ ਆ ਰਿਹਾ? ਪਤਾ ਨਹੀਂ ਕਿੱਥੋਂ ਆ ਰਿਹਾ ਜੀ।
ਮੱਥਾ ਟੇਕ ਆਏ ਨੇ।
ਤੇ ਸੰਗ ਇਧਰੋਂ ਚੱਲਦਾ ਰਮਦਾਸ ਲਾ ਕੋਈ ਨਾਲੇ ਲੱਗੋ
ਇਧਰੋਂ ਹੁੰਦਾ ਇਹ ਪੈਦਲ ਚੱਲਦਾ, ਪੈਦਲ ਡੇਰਾ ਬਾਬਾ ਨਾਨਕ।
ਹਾਂ, ਮਾਰਾ ਉਹਨਾਂ ਮਿਲ ਗਈ। ਕੀ ਹਾਲ ਜੇ ਮੁਲਾਜ਼ਮ ਸਾਹਿਬ?
ਬੰਦੇ ਨੇ ਬਾਹਰੋਂ ਦਾ ਦੋ ਵਾਰੀ ਆਉਣਾ ਸਿਰਫ, ਦੋ ਤਿੰਨ ਚੀਜ਼ਾਂ ਨੋਟ ਕਰਨੀਆਂ ਉਹਨੇ।
ਅੱਗ ਬਣ ਚੱਲ ਗਿਆ।
ਸੰਗ ਆ ਗਿਆ ਇਧਰੋਂ ਦਾ ਸੰਗ ਆ ਗਿਆ।
ਨਹੀਂ ਅਜੇ ਨਹੀਂ, ਬਸ ਬਸ ਬਸ। ਉਦੋਂ ਤਾਂ ਕੀ ਕਹਿੰਦਾ ਪਿੰਡ ਦਾ ਬਾਬਾ ਕਿੱਥੇ ਰੋਜੀ ਦਾ, ਇਹੋ ਤਿੰਨ ਚੀਜ਼ਾਂ ਵੇਖਣੀਆਂ ਉਹਨੇ ਤੇ ਉਹਨੇ ਪਿੰਡ ਦਾ ਹਿਸਾਬ ਲਾ ਲੈਣਾ ਵਾ।
ਲੇਕਿਨ ਮੈਂ ਤਾਂ ਭਾਜੀ ਨੂੰ ਕਿਹਾ, ਮੈਂ ਵੀ ਇੱਕ ਵਾਰ ਤੈਨੂੰ ਕੋਲੇ
ਸ਼ਮਸ਼ਾਨ ਘਾਟ, ਇੱਕ ਸ਼ਮਸ਼ਾਨ ਘਾਟ।
ਲੋ ਜੀ, ਅਸੀਂ ਤੇ ਬਾਹਰ ਵੇਖਣ ਡਏ, ਸੰਗ ਦੀ ਢੀਕ ਕਰਨ ਡਏ, ਪਰ ਹਰਮੰਤ ਹੋਣੀ ਤੇ ਅੰਦਰ ਡੇ ਨੇ ਚਾਹ ਬਣਾਉਣ।
ਹਾਂਜੀ, ਇਹ ਚਾਹ
ਬਣਾਈ ਚੰਗੀ
ਬਾਬਾ ਜੀ,
ਬਣਦੀ ਜੀ,
ਚਾਹ ਵੇਖਿਓ ਕਿਤੇ।
ਇਹ ਚਾਹ ਬਣਦੀ ਆ ਜੀ ਸੰਗਤ ਵਾਸਤੇ ਜਿਹੜੀ ਸੇਵਾ ਕਰਦੀ ਆ।
ਹਾਂ ਦੱਸ।
ਓ ਜੀ ਓਏ, ਇਹ ਆਪਣੇ ਹਰਬੰਸ ਸਿੰਘ ਨੇ, ਤੁਸੀਂ ਇਹਨਾਂ ਨੂੰ ਵੇਖ ਚੁੱਕੇ ਹੋ
ਠੀਕ ਆ ਜੀ, ਜਿਹੜੀਆਂ ਸੰਗਤਾਂ ਚੋਲਾ ਸਾਹਿਬ ਦੇ ਦਰਸ਼ਨ ਕਰਨ ਆਈਆਂ ਨੇ।
ਆਈਆਂ ਹੋਈਆਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਆ।
ਇੱਕ ਦੋ ਵਾਰਾਂ।
ਮੇਲਾ ਚੋਲਾ ਸਾਹਿਬ ਦੇ ਦਾ ਲੱਖ ਲੱਖ ਵਧਾਈਆਂ ਹੋਣ।
ਵਾਹਿਗੁਰੂ। ਹਾਂ,
ਤੇ ਆਈਆਂ ਹੋਈਆਂ ਸੰਗਤਾਂ ਗੁਰੂ ਕਾ ਲੰਗਰ ਛਕ ਰਹੀਆਂ ਨੇ ਬਹੁਤ ਪ੍ਰੇਮ ਦੇ ਨਾਲ।
ਹਾਂਜੀ
ਇਹ ਸਾਡੇ ਚਾਚੀ ਜੀ ਨੇ।
ਹਾਂਜੀ, ਤੇ ਬ੍ਰੈਡ ਪਕੌੜੇ ਦਾ ਲੰਗਰ ਲੱਗਾ ਜੀ
ਹਾਂ,
ਆਹੋ,
ਨਾਲ ਕੌਫੀ ਵਾਲੇ ਪਕੌੜੇ,
ਤੇ ਕੌਫੀ ਨਾਲ ਹੀ, ਤੇ
ਉਹ ਖਤਮ ਹੋ ਗਿਆ ਕੌਫੀ।
ਕੌਫੀ ਨਾਲ
ਸੰਗਤਾਂ ਨੇ ਆਨੰਦ ਮਾਣਿਆ ਚੋਲਾ ਸਾਹਿਬ ਦਾ ਤੇ
ਓਏ ਹੋਏ ਓਏ ਹੋਏ,
ਗੁਲਾਬ ਜਾਮੁਨ।
ਲੱਖ ਲੱਖ ਵਧਾਈ ਹੋਵੇ।
ਤੇ ਹੁਣ ਚਾਹ ਦੀ ਸੇਵਾ ਲੁੱਟ ਰਹੇ ਨੇ।
ਚਾਹ ਦੀ ਸੇਵਾ ਲੁੱਟ ਰਿਹਾ, ਜੇ ਕਿ ਸਾਧ ਸੰਗਤ ਨੇ ਚਾਹ ਪੀਣੀ ਹੋਵੇ ਤੇ ਗੁਰਦੁਆਰਾ ਸਾਹਿਬ ਪਹੁੰਚੋ।
ਗੁਰਦੁਆਰੇ ਪਹੁੰਚਣ ਦੀ ਕਿਰਪਾਲਤਾ ਕਰੋ।
ਪਰਸਨਲ ਪਰਸਨਲ ਕਿ ਦੂਜੇ ਪਰਸਨਲ?
ਹਾਂਜੀ ਹਾਂਜੀ, ਤੇ ਪਕੌੜੇ ਵੀ ਹੈਗੇ ਆ ਜੀ,
ਹਾਂ,
ਪਕੌੜੇ ਵੀ ਹੈਗੇ, ਲੰਗਰ ਵੀ ਚਾਲੂ ਹੋਣ ਡਿਆ ਜੀ, ਜਿੰਨਾ ਮਰਜ਼ੀ ਛਕੋ ਜੀ।
ਲੰਗਰ ਵੀ ਚੱਲਣ ਡਿਆ।
ਹੋਰ ਮਨ ਸਿੰਘ ਜੀ, ਤੁਸੀਂ ਸਵੇਰ ਦੇ ਕਿੱਥੇ ਰਹੇ ਹੋ?
ਮੈਂ ਸਵੇਰ ਦਾ ਇੱਥੇ ਰਿਹਾ ਜੀ, ਮੇਰੀ ਸੇਵਾ ਅੰਦਰ ਸਟੋਰ 'ਚ ਲੱਗੀ ਸੀ ਤੇ ਮੈਂ ਸਟੋਰ ਤੋਂ ਕੋਈ ਹਿੱਲੇ ਨਾ ਸਮਾਨ ਸਟੋਰ ਤੋਂ।
ਹਾਂਜੀ
ਇਹ ਸਾਡੇ ਮੇਨ ਸੇਵਾਦਾਰ ਨੇ ਇਥੋਂ ਦੇ ਮੇਨ।
ਹਾਂਜੀ,
ਹਾਂ, ਹੋਰ
ਹਾਂ, ਕਹਿ
ਠੀਕ ਹੈ ਜੀ,
ਠੀਕ ਠਾਕ?
ਮੇਰਾ ਚਿਹਰਾ ਹੁੰਦਾ ਹੋਇਆ।
ਇਹ ਜੀ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਬਿਲਕੁਲ ਜੀ, ਬਿਲਕੁਲ
ਹਾਂ
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ। ਤੇ ਆਉਣ ਵਾਲਾ ਵਾ ਸੰਗ, ਨਾਲੇ ਤੁਹਾਨੂੰ ਸੰਗ ਦੇ ਦਰਸ਼ਨ ਕਰਾਉਂਦੇ ਆ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।